ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕੈਨੇਡਾ ਦੇ ਵਿੱਚ ਹੋਏ ਇੱਕ ਐਵੇਂ ਦੇ ਇਨਸੀਡੈਂਟ ਦੀ, ਜਿਹੜਾ ਕਿ ਪਹਿਲਾਂ ਇੱਕ ਮੇਰੇ ਨਾਲ ਵੀ ਹੋਇਆ ਸੀ। ਤੁਹਾਨੂੰ ਯਾਦ ਹੋਣਾ ਸ਼ਾਇਦ, ਮੈਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਦੱਸਿਆ ਸੀ ਕਿ ਕਿਸੇ ਕੁੜੀ ਨੇ ਹੋਸਪਿਟਲ ਤੋਂ ਜਦੋਂ Uber ਬੁੱਕ ਕਰਾਈ ਤਾਂ ਉਦੋਂ ਕੀ ਕੁਛ ਹੋਇਆ। ਅਤੇ ਉਸ ਵੀਡੀਓ ਪਾਉਣ ਤੋਂ ਬਾਅਦ ਬਹੁਤ ਸਾਰੇ ਵਿਊਅਰਾਂ ਦਾ ਸਾਨੂੰ ਇੰਸਟਾਗ੍ਰਾਮ 'ਤੇ ਜਾਂ ਫਿਰ ਟਿਕਟੋਕ 'ਤੇ ਮੈਸੇਜ ਆਉਣੇ ਸ਼ੁਰੂ ਹੋ ਗਏ, ਜਿਨ੍ਹਾਂ ਨੇ ਉਹਦੇ ਵਿੱਚ ਆਪਣੀਆਂ ਸਟੋਰੀਆਂ ਦੱਸੀਆਂ ਜਿਹੜੀਆਂ ਕਿ ਉਹਨਾਂ ਨਾਲ ਕੈਨੇਡਾ ਦੇ ਵਿੱਚ ਹੈਪਨ ਹੋਈਆਂ। ਅਤੇ ਐਵੇਂ ਹੀ ਜਦੋਂ ਬਹੁਤ ਸਾਰੀਆਂ ਸਟੋਰੀਆਂ ਹੁਣ ਆਈਆਂ ਸੀ, ਮੈਂ ਕੁਛ ਉਹਨਾਂ ਦੇ ਵਿੱਚ ਪੜ੍ਹਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਵਿੱਚੋਂ ਜਿਹੜੀ ਮੈਨੂੰ ਇੱਕ ਸਟੋਰੀ ਸਭ ਤੋਂ ਜ਼ਿਆਦਾ ਇੰਟਰਸਟਿੰਗ ਲੱਗੀ, ਜਿਹੜੀ ਕਿ ਬਿਲਕੁਲ ਮੇਰੇ ਵਾਲੀ ਸਟੋਰੀ ਦੇ ਨਾਲ ਮਿਲਦੀ ਜੁਲਦੀ ਸੀ, ਬਟ ਹੈ ਬਹੁਤ ਇੱਕ ਕਹਿ ਸਕਦੇ ਹਾਂ ਕਿ ਹਾਂ ਦਿਲ ਦਹਿਲਾਉਣ ਵਾਲੀ, ਹੈ ਨਾ। ਅਤੇ ਫਿਰ ਪਹਿਲਾਂ ਤਾਂ ਮੈਨੂੰ ਟਾਈਮ ਲੱਗਿਆ ਨਹੀਂ, ਹੁਣ ਮੈਂ ਸੋਚਿਆ ਕਿ ਉਸ ਸਟੋਰੀ ਦੇ ਉੱਤੇ ਮੈਂ ਵੀਡੀਓ ਜ਼ਰੂਰ ਬਣਾਵਾਂ। ਅਤੇ ਅਸਲ ਦੇ ਵਿੱਚ ਇਹ ਗੱਲ ਹੈ ਵੈਲੈਂਡ ਸਿਟੀ ਦੀ। ਵੈਲੈਂਡ ਸਿਟੀ ਦੇ ਵਿੱਚ ਇੱਕ ਮੁੰਡਾ ਰਹਿੰਦਾ ਸੀ ਜਗਦੀਪ ਸਿੰਘ, ਜਿਸ ਨੇ ਸਾਨੂੰ DM ਕਰਕੇ ਆਪਣੀ ਇਹ ਸਟੋਰੀ ਦੱਸੀ। ਜਗਦੀਪ ਨੇ ਦੱਸਿਆ ਕਿ ਉਹ ਵੈਲੈਂਡ ਦੇ ਵਿੱਚ ਆਪਣੀ Uber ਡਰਾਈਵ ਕਰਦਾ ਸੀ। ਉਹ ਰਾਤ ਨੂੰ ਵੈਲੈਂਡ ਦੇ ਵਿੱਚ ਨਹੀਂ, ਨਾਇਗਰਾ ਦੇ ਵਿੱਚ ਉਹ Uber ਡਰਾਈਵ ਕਰਦਾ ਸੀ। ਵੈਲੈਂਡ ਸਿਟੀ ਨਾਇਗਰਾ ਦੇ ਬਿਲਕੁਲ ਨਾਲ ਹੀ ਹੈ, ਥੋੜ੍ਹੇ ਫਰਕ ਨਾਲ। ਅਤੇ ਉੱਥੋਂ ਉਹ ਨਾਇਗਰਾ ਫਾਲ ਦੇ ਵਿੱਚ ਰਾਤ ਨੂੰ Uber ਡਰਾਈਵ ਕਰਨ ਜਾਂਦਾ ਹੁੰਦਾ ਸੀ। ਉਹ ਕਹਿੰਦਾ ਮੇਰਾ ਸਹੀ ਚੱਲੀ ਜਾ ਰਿਹਾ ਸੀ, ਪਰ ਅਚਾਨਕ ਇੱਕ ਰਾਤ ਕੀ ਹੋਇਆ ਜਿਹੜੀ ਮੈਂ ਗੱਲ ਹੁਣ ਤੱਕ ਨਹੀਂ ਭੁੱਲ ਸਕਿਆ। ਅਸਲ ਦੇ ਵਿੱਚ ਰਾਤ ਨੂੰ ਉਹਨੇ ਜਦੋਂ ਰਾਤ ਨੂੰ 12-1 ਵਜੇ Uber ਆਪਣੀ ਸਟਾਰਟ ਕੀਤੀ, ਅਤੇ ਕਹਿੰਦਾ ਮੈਂ ਪਹਿਲਾਂ ਹੀ ਲੇਟ ਸੀ, ਪਰ ਫਿਰ ਮੈਂ ਸੋਚਿਆ ਕਿ ਮੈਂ ਵੈਲੈਂਡ ਤੋਂ ਹੀ Uber ਸਟਾਰਟ ਕਰਦਾ ਅਤੇ ਸ਼ਾਇਦ ਮੈਨੂੰ ਨਾਇਗਰਾ ਜਾਂ ਕਿਤੇ ਹੋਰ ਇੱਧਰ ਉੱਧਰ ਤੱਕ ਹੁਣੀ ਰਾਈਡ ਮਿਲ ਜੇ। ਤਾਂ ਉਹਨੇ ਜਦੋਂ Uber ਔਨ ਕੀਤੀ, ਉਹਨੂੰ ਰਾਈਟ ਅਵੇ ਕੁਛ ਸੈਕਿੰਡ ਦੇ ਵਿੱਚ ਹੀ ਇੱਕ ਰਿਕੁਐਸਟ ਆਈ। ਉਹ ਰਿਕੁਐਸਟ ਉਹਨੂੰ ਆਈ ਆਪਣੇ ਵੈਲੈਂਡ ਸਿਟੀ ਦੇ ਵਿੱਚ ਇੱਕ ਪਲਾਜ਼ੇ ਤੋਂ। ਪਹਿਲਾਂ ਤਾਂ ਉਹ ਇਹ ਸੋਚ ਰਿਹਾ ਸੀ ਕਿ ਰਾਤ ਨੂੰ 12-1 ਵਜੇ, ਕਿਉਂਕਿ ਵੈਲੈਂਡ ਕੁਛ ਐਡੀ ਖਾਸ ਸਿਟੀ ਨਹੀਂ ਹੈਗੀ ਜਿੱਥੇ ਲੋਕ ਰਾਤ ਨੂੰ ਐਵੇਂ ਜਾਗਦੇ ਹੋਣ ਜਾਂ ਫਿਰ ਇੱਥੇ ਕਸੀਨੋ ਹੋਣ, ਹੈ ਨਾ, ਜਿਹਦੇ ਲਈ ਰਾਤ ਨੂੰ ਲੋਕ ਉਬਰਾਂ ਬੁੱਕ ਕਰਵਾ ਰਹੇ ਨੇ। ਤਾਂ ਉਹਨੇ ਸੋਚਿਆ ਚੱਲ ਕੋਈ ਗੱਲ ਨਹੀਂ, ਮੈਂ Uber ਪਿਕ ਕਰਦਾ, ਜੋ ਵੀ ਸੀ ਉਹ ਤਾਂ ਉਹਦਾ ਆਪਣਾ ਕੰਮ ਹੀ ਆ। ਅਤੇ ਉਹਨੇ ਜਦੋਂ ਉਸ ਪਲਾਜ਼ੇ ਵੱਲ ਰਸਤੇ 'ਤੇ ਗੱਡੀ ਪਾਈ, ਜਦੋਂ ਪਲਾਜ਼ੇ ਦੇ ਵਿੱਚ ਪਹੁੰਚਿਆ ਤਾਂ ਉੱਥੇ ਉਹਨੂੰ ਇੱਕ ਪੰਜਾਬੀ ਕੁੜੀ ਬੈਠੀ ਮਿਲੀ। ਉਹ ਕੁੜੀ ਦੀ ਉਮਰ ਦੱਸਦਾ ਸੀ ਕੁਛ ਖਾਸ ਹੋਊਗੀ 21 ਤੋਂ 22 ਸਾਲ ਤੱਕ। ਕਹਿੰਦਾ ਜਦੋਂ ਮੈਂ ਗੱਡੀ ਉਹਦੇ ਕੋਲ ਜਾ ਕੇ ਰੋਕੀ, ਅਕੋਰਡਿੰਗ ਟੂ Location, ਜਦੋਂ ਉੱਥੇ ਪਹੁੰਚਿਆ, ਕੋਲ ਜਾ ਕੇ ਰੋਕੀ, ਤਾਂ ਉਹਨੇ ਦੇਖਿਆ ਕਿ ਉਹ ਕੁੜੀ ਬਹੁਤ ਜ਼ਿਆਦਾ ਰੋ ਰਹੀ ਸੀ। ਅਤੇ ਜਦੋਂ ਹੀ ਗੱਡੀ ਕੋਲ ਜਾ ਕੇ ਖੜ੍ਹੀ ਤਾਂ ਉਹ ਕੁੜੀ ਗੱਡੀ ਦੇ ਵਿੱਚ ਆ ਕੇ ਬੈਠ ਗਈ। ਪਿੱਛੇ ਮੁੜ ਕੇ ਦੇਖਦੇ ਹੀ ਜਦੋਂ ਉਹਨੇ ਦੇਖਿਆ ਕਿ ਉਹ ਕੁੜੀ ਬਹੁਤ ਜ਼ਿਆਦਾ ਜਿਵੇਂ ਰੋ ਕੇ ਹਟੀ ਹੁੰਦੀ, ਉਹਦੀਆਂ ਅੱਖਾਂ ਸੁੱਜੀਆਂ ਹੋਈਆਂ ਸੀ, ਮੂੰਹ ਲਾਲ ਹੋਇਆ ਹੋਇਆ ਸੀ। ਅਤੇ ਉਹਨੇ ਪੁੱਛਿਆ ਕਿ ਹਾਂ ਕੀ ਗੱਲ ਹੋ ਗਈ, ਵੀ ਸਭ ਠੀਕ ਠਾਕ ਤਾਂ ਹੈ? ਤਾਂ ਇੱਥੇ ਕੁੜੀ ਨੇ ਰਿਪਲਾਈ ਕੀਤਾ ਕਿ ਸੋਰੀ, ਤੁਸੀਂ ਪਿੱਛੇ ਨਾ ਦੇਖੋ, ਤੁਸੀਂ ਆਪਣੀ ਗੱਡੀ ਚਲਾਓ। ਅਤੇ ਐਵੇਂ ਕਰਦੇ ਕਰਦੇ ਚਲੋ ਠੀਕ ਹੈ, ਜਗਦੀਪ ਚੁੱਪ ਹੋ ਕੇ ਬੈਠ ਗਿਆ ਅਤੇ ਉਹਨੇ ਆਪਣੀ ਗੱਡੀ ਚਲਾਉਣੀ ਸ਼ੁਰੂ ਕਰ ਦਿੱਤੀ। ਉਹਨੇ ਹਜੇ ਰਸਤਾ ਸਟਾਰਟ ਹੀ ਕੀਤਾ ਸੀ ਅਤੇ ਕੁੜੀ ਹੋਰ ਬਹੁਤ ਜ਼ਿਆਦਾ ਰੋਣਾ ਸ਼ੁਰੂ ਕਰ ਦਿੱਤਾ। ਉਹ ਪਿਛਲੀ ਸੀਟ 'ਤੇ ਪੈ ਕੇ ਰੋਣ ਲੱਗ ਪਈ। ਹੁਣ ਤੁਹਾਡੀ ਗੱਡੀ ਦੇ ਵਿੱਚ ਕੋਈ ਬੈਠ ਕੇ ਐਵੇਂ, ਚਾਹੇ ਉਹ ਸਵਾਰੀ ਕਿਉਂ ਨਾ ਹੋਵੇ, ਜੇ ਐਵੇਂ ਰੋਣ ਲੱਗ ਜੇ ਤਾਂ ਤੁਸੀਂ ਕੀ ਕਰੋਗੇ?
ਤੁਹਾਡੇ ਦਿਲ 'ਚ ਗੱਲ ਤਾਂ ਆਊਗੀ ਕਿ ਹਾਂ, ਐਟਲੀਸਟ ਮੈਂ ਦੁਬਾਰਾ ਪੁੱਛਾਂ ਕਿ ਹੋਇਆ ਤਾਂ ਹੋਇਆ ਕੀ। ਤਾਂ ਐਵੇਂ ਹੀ ਜਗਦੀਪ ਨੇ ਦੁਬਾਰਾ ਫੇਰ ਹਿੰਮਤ ਕੀਤੀ, ਕਹਿੰਦਾ ਕਿ ਮੈਨੂੰ ਦੱਸੋ ਭੈਣੇ ਕਿ ਹੋਇਆ ਕੀ ਹੈ। ਉਹ ਕਹਿੰਦੀ ਤੁਹਾਨੂੰ ਕੁਛ ਪੁੱਛਣ ਦੀ ਲੋੜ ਨਹੀਂ ਹੈਗੀ, ਤੁਸੀਂ ਆਪਣੀ ਗੱਡੀ ਚਲਾਉਂਦੇ ਰਹੋ। ਅਤੇ ਪਰ ਫਿਰ ਵੀ ਪੁੱਛਣਾ ਤਾਂ ਬਣਦਾ ਹੀ ਸੀ, ਬਟ ਜਗਦੀਪ ਨੇ ਫਿਰ ਉਸ ਤੋਂ ਬਾਅਦ ਦੁਬਾਰਾ ਉਹਨੇ ਕੋਈ ਕੁਐਸਚਨ ਨਹੀਂ ਪੁੱਛਿਆ ਹੈਗਾ ਅਤੇ ਗੱਡੀ ਚਲਾਉਣੀ ਸ਼ੁਰੂ ਕਰ ਦਿੱਤੀ। ਫਿਰ ਉਸ ਤੋਂ ਬਾਅਦ ਕੀ ਹੋਇਆ, ਥੋੜ੍ਹਾ ਚਿਰ ਹਜੇ 3-4 ਮਿੰਟ ਹੀ ਡਰਾਈਵ ਕੀਤੀ ਸੀ ਅਤੇ ਕੁੜੀ ਨੇ ਆਪਣੇ ਆਪ ਹੀ ਬੋਲਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦੀ ਮੈਂ ਦੱਸਦੀ ਹਾਂ ਕੀ ਗੱਲ ਹੋਈ। ਕਹਿੰਦੀ ਵੈਸੇ ਤਾਂ ਮੈਂ ਕਿਸੇ ਨਾਲ ਸ਼ੇਅਰ ਕਰ ਨਹੀਂ ਸਕਦੀ, ਬਟ ਅੱਜ ਪਤਾ ਨਹੀਂ ਕਿਉਂ ਕਿਸੇ ਸਟ੍ਰੇਂਜ ਨੂੰ ਜਾਂ ਫਿਰ ਕਹਿ ਸਕਦੇ ਹਾਂ ਕਿਸੇ ਉਸ ਆਦਮੀ ਨੂੰ ਜਿਸ ਨੂੰ ਆਪਾਂ ਜਾਣਦੇ ਨਹੀਂ ਹੈਗੇ, ਮੈਂ ਆਪਣੀ ਸਟੋਰੀ ਦੱਸ ਰਹੀ ਹਾਂ। ਅਤੇ ਪਰ ਕਹਿੰਦੀ ਮੈਂ ਇਸ ਟਾਈਮ ਕਿਸੇ ਹੋਰ ਨੂੰ ਦੱਸ ਵੀ ਨਹੀਂ ਸਕਦੀ ਹੈਗੀ। ਉਹਨੇ ਸ਼ਾਇਦ ਆਪਣਾ ਦਿਲ ਹਲਕਾ ਕਰਨ ਲਈ ਸਟੋਰੀ ਦੱਸਣੀ ਸ਼ੁਰੂ ਕਰ ਦਿੱਤੀ। ਉਹ ਕਹਿੰਦੀ ਜਦੋਂ ਮੈਂ 4 ਸਾਲ ਪਹਿਲਾਂ ਕੈਨੇਡਾ ਆਈ ਸੀ, ਮੈਂ 1 ਸਾਲ ਦੀ ਪੜ੍ਹਾਈ ਬਹੁਤ ਵਧੀਆ ਕੀਤੀ। ਅਸਲ ਦੇ ਵਿੱਚ ਉਹ ਨਾਇਗਰਾ ਦੇ ਵਿੱਚ ਹੀ ਆਪਣੀ ਪੜ੍ਹਾਈ ਕਰ ਰਹੀ ਸੀ ਅਤੇ ਕਹਿੰਦੀ ਮੈਂ 1 ਸਾਲ ਬਹੁਤ ਵਧੀਆ ਪੜ੍ਹਾਈ ਕੀਤੀ। ਉਸ ਤੋਂ ਬਾਅਦ ਜਦੋਂ ਮੈਂ ਦੂਸਰੇ ਸਾਲ ਆਪਣਾ ਸਮੈਸਟਰ ਤੀਸਰਾ ਸ਼ੁਰੂ ਕੀਤਾ ਤਾਂ ਉਸ ਟਾਈਮ ਮੈਂ ਪਾਰਟ ਟਾਈਮ ਕੰਮ ਕਰਦੀ ਹੁੰਦੀ ਸੀ। ਜਿਹੜੇ ਰੈਸਟੋਰੈਂਟ ਵਿੱਚ ਮੈਂ ਕੰਮ ਕਰਦੀ ਸੀ, ਉੱਥੇ ਇੱਕ ਮੁੰਡਾ ਕੰਮ ਕਰਦਾ ਸੀ ਅਤੇ ਪਤਾ ਚੱਲਿਆ ਕਿ ਉਹ ਕੈਨੇਡਾ ਦਾ ਸਿਟੀਜ਼ਨ ਆ, ਉਹ ਸਿਰਫ ਆਪਣੇ ਹਾਈ ਸਕੂਲ ਤੋਂ ਬਾਅਦ ਇੱਥੇ ਪਾਰਟ ਟਾਈਮ ਕੰਮ ਕਰਦਾ। ਪਰ ਜਦੋਂ ਕਹਿੰਦੀ ਮੈਂ ਉਹਦੇ ਨਾਲ ਗੱਲਬਾਤ ਸ਼ੁਰੂ ਕੀਤੀ, ਮੈਨੂੰ ਉਹਦਾ ਸੁਭਾਅ ਬਹੁਤ ਵਧੀਆ ਲੱਗਿਆ ਅਤੇ ਹੌਲੀ ਹੌਲੀ ਅਸੀਂ ਰਿਲੇਸ਼ਨਸ਼ਿਪ ਦੇ ਵਿੱਚ ਆ ਗਏ। ਅਤੇ ਜਦੋਂ ਕਹਿੰਦੀ ਮੈਂ ਰਿਲੇਸ਼ਨਸ਼ਿਪ ਦੇ ਵਿੱਚ ਆਈ ਤਾਂ ਪਹਿਲਾ ਸਾਲ ਤਾਂ ਚਲੋ ਵਧੀਆ ਚੱਲਣਾ ਹੀ ਸੀ। ਜੋ ਉਸਦਾ ਫਰੈਂਡ ਹੈਗਾ ਸੀ, ਉਹਨੇ ਕਿਹਾ ਕਿ ਵੀ ਤੇਰੀ ਤਾਂ ਮੇਰੀ ਤਾਂ ਸਿਟੀਜ਼ਨਸ਼ਿਪ ਹੈਗੀ ਆ ਅਤੇ ਮੈਂ ਤੇਰੀ ਫਾਈਲ PR ਦੀ ਆਪਣੇ ਆਪ ਲਗਵਾ ਦੂੰ, ਤੂੰ ਪੜ੍ਹਾਈ ਛੱਡ ਦੇ, ਤੂੰ ਆਪਣੇ ਪੈਸੇ ਬਚਾ। ਤਾਂ ਉਹਨੇ ਕੀ ਕੀਤਾ, ਕਹਿੰਦੀ ਮੈਂ ਆਪਣਾ ਕਾਲਜ ਡਰੋਪ ਕਰਤਾ, ਮੈਂ ਪੜ੍ਹਾਈ ਬੰਦ ਕਰਕੇ ਫੁੱਲ ਟਾਈਮ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸਨੇ ਆਪਣੇ ਬੇਸ 'ਤੇ ਮੇਰੀ ਫਾਈਲ ਵਰਕ ਪਰਮਿਟ ਲਗਵਾ ਦਿੱਤਾ। ਕਹਿੰਦੀ ਮੈਨੂੰ ਬਹੁਤ ਵਧੀਆ ਲੱਗਿਆ ਕਿ ਹਾਂ ਕਿ ਇੰਨੀ ਕੁ ਜ਼ਿਆਦਾ ਸਟਰਗਲ ਕਰਨ ਦੀ ਮੈਨੂੰ ਲੋੜ ਨਹੀਂ ਪੈ ਰਹੀ ਹੈਗੀ, ਐਟਲੀਸਟ ਮੈਨੂੰ ਕੋਈ ਇੱਥੇ ਮਿਲਿਆ ਹੈ ਨਾ ਜਿਹਦੇ ਨਾਲ ਮੇਰਾ ਫਿਊਚਰ ਚਲੋ ਥੋੜ੍ਹਾ ਜਲਦੀ ਸੈੱਟ ਹੋ ਜਾਊਗਾ। ਐਵੇਂ ਕਰਦੇ ਕਰਦੇ ਕਹਿੰਦੀ ਮੇਰੇ ਪੂਰੇ 2 ਸਾਲ ਹੋ ਗਏ ਅਤੇ ਦੁਬਾਰਾ ਕਹਿੰਦੀ ਹੁਣ ਮੈਨੂੰ ਉਹ ਵਰਕ ਪਰਮਿਟ ਨਾ ਉਹ ਵਰਕ ਪਰਮਿਟ ਐਕਸਟੈਂਡ ਕਰਵਾ ਰਿਹਾ ਅਤੇ ਨਾ ਹੀ PR ਦੀ ਫਾਈਲ ਲਗਵਾ ਰਿਹਾ। ਕਹਿੰਦੀ ਸਾਡੀ ਇਸ ਗੱਲ 'ਤੇ ਬੜੀ ਬਹਿਸ ਹੁੰਦੀ ਆ ਪੂਰੇ ਸਾਲ ਡੇਢ ਸਾਲ ਦੀ ਕਿ ਹੁਣ ਮੇਰੇ ਹੱਥ ਦੇ ਵਿੱਚ ਕੁਛ ਵੀ ਨਹੀਂ, ਮੈਂ ਆਪਣੀ ਪੜ੍ਹਾਈ ਵੀ ਡਰੋਪ ਕਰ ਦਿੱਤੀ ਸੀ ਅਤੇ ਇਸ ਤੋਂ ਬਾਅਦ ਹੁਣ ਪਤਾ ਨਹੀਂ ਕੀ ਬਣੂਗਾ, ਐਟਲੀਸਟ ਮੇਰੀ PR ਦੀ ਫਾਈਲ ਲਗਵਾ ਦੇ। ਕਹਿੰਦੀ ਮੈਂ ਬੜੀ ਰਿਕੁਐਸਟ ਕੀਤੀ, ਕਹਿੰਦੀ ਮੇਰਾ ਵਰਕ ਪਰਮਿਟ ਰਹਿ ਗਿਆ ਸਿਰਫ 1 ਮਹੀਨੇ ਦਾ, ਮੈਂ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਹਾਂ, ਮੈਂ ਇੰਨੇ ਕੁ ਜ਼ਿਆਦਾ ਟੈਨਸ਼ਨ ਦੇ ਵਿੱਚ ਹਾਂ ਕਿ ਮੈਨੂੰ ਸੋਚ ਸੋਚ ਕੇ ਚੱਕਰ ਆਉਣੇ ਸ਼ੁਰੂ ਹੋ ਗਏ। ਐਵੇਂ ਹੀ ਅੱਜ ਦਾ ਇੰਸੀਡੈਂਟ, ਮੈਂ ਇੱਥੇ ਇੱਕ ਕਲੀਨਿਕ ਆਈ ਸੀ, ਜਦੋਂ ਮੈਨੂੰ ਚੱਕਰ ਆਉਣ ਲੱਗੇ ਤਾਂ ਮੈਨੂੰ ਸੋਚਿਆ ਕਿ ਹਾਂ ਕੋਈ ਮੈਡੀਸਿਨ ਵਗੈਰਾ ਜਾਂ ਕੁਛ ਆ। ਮੈਂ ਇੱਥੇ ਕਲੀਨਿਕ ਆਈ, ਕਲੀਨਿਕ ਆ ਕੇ ਡਾਕਟਰ ਨੂੰ ਮਿਲੀ ਅਤੇ ਜਦੋਂ ਮੈਂ ਵਾਪਸ ਜਾਣਾ ਸੀ, ਮੈਨੂੰ ਉਸਦੇ ਜੋ ਫਰੈਂਡ ਸੀ ਉਸਨੇ ਕਿਹਾ ਸੀ ਕਿ ਹਾਂ ਕੋਈ ਗੱਲ ਨਹੀਂ, ਮੈਂ ਤੈਨੂੰ ਪਿਕ ਕਰ ਲੂੰਗਾ। ਬਟ ਕਹਿੰਦੀ ਜਦੋਂ ਮੈਂ ਵਾਪਸ ਜਾਣਾ ਸੀ ਤਾਂ ਉਹਦਾ ਮੈਸੇਜ ਆਇਆ ਕਿ I'm sorry, you are not my problem anymore, ਕਿ ਹੁਣ ਤੂੰ ਆਪਣਾ ਆਪ ਦੇਖ ਲਾ। ਕਹਿੰਦੀ ਮੈਂ ਪਿਛਲੇ 5-6 ਘੰਟਿਆਂ ਤੋਂ ਸਿਰਫ ਉਸਦਾ ਵੇਟ ਕਰ ਰਹੀ ਸੀ ਅਤੇ ਰਾਤ ਨੂੰ 12-1 ਵਜੇ ਦਾ ਮੈਸੇਜ ਆ ਰਿਹਾ ਕਿ ਆਮ ਸੋਰੀ, ਕਿ ਤੂੰ ਆਪਣਾ ਆਪ ਦੇਖ ਲਾ। ਇਸ ਤੋਂ ਬਾਅਦ ਜਗਦੀਪ ਨੇ ਕਿਹਾ ਕਿ ਹਾਂ ਮੈਂ ਦੇਖਦਾ ਵੀ ਸ਼ਾਇਦ ਕੋਈ ਵਕੀਲ ਨਾਲ ਗੱਲ ਕਰਕੇ ਜੇ ਕੁਛ ਹੋ ਸਕਦਾ, ਮੈਂ ਤੁਹਾਨੂੰ ਨੰਬਰ ਵਗੈਰਾ ਦੇ ਦੇਣਾ, ਤੁਸੀਂ ਗੱਲ ਕਰਕੇ ਦੇਖ ਲਓ, ਹੱਲ ਹੋ ਜਾਊਗਾ। ਜ਼ਰੂਰੀ ਨਹੀਂ ਹੈਗਾ ਕਿਸੇ ਹੋਰ ਦੇ ਸਿਰ 'ਤੇ ਹੀ ਆਪਾਂ ਨੇ PR ਲੈਣੀ ਆ। ਅਤੇ ਕਹਿੰਦੀ ਉਹਦਾ ਇੰਨਾ ਕਹਿਣ 'ਤੇ ਹੀ ਕੁੜੀ ਦਾ ਰਿਪਲਾਈ ਆਇਆ ਕਿ ਅਸਲ ਗੱਲ ਤਾਂ ਮੈਂ ਤੈਨੂੰ ਹੁਣ ਦੱਸਦੀ ਹਾਂ। ਕਹਿੰਦੀ ਮੈਂ ਇੰਡੀਆ ਦੇ ਵਿੱਚ ਵਿਆਹ ਕਰਵਾ ਕੇ ਕੈਨੇਡਾ ਆਈ ਸੀ ਕਿ ਉਸ ਤੋਂ ਬਾਅਦ ਆਪਣੇ ਘਰ ਵਾਲੇ ਨੂੰ ਮਨਾਉਂਗੀ, ਪਰ ਇੱਥੇ ਆ ਕੇ ਜਦੋਂ ਮੇਰੀ ਪੜ੍ਹਾਈ ਚੱਲਦੀ ਰਹੀ ਸੀ ਤਾਂ ਮੈਨੂੰ ਕੋਈ ਹੋਰ ਪਸੰਦ ਆ ਗਿਆ ਅਤੇ ਜਦੋਂ ਹੀ ਮੈਨੂੰ ਉਹ ਪਸੰਦ ਆਇਆ, ਮੈਂ ਆਪਣੇ ਘਰੇ ਜਾਂ ਫਿਰ ਆਪਣੇ ਜਿਸ ਨਾਲ ਉਸਦਾ ਵਿਆਹ ਸੀ ਉਸ ਨਾਲ ਕੰਟੈਕਟ ਤੋੜ ਦਿੱਤਾ। ਅਤੇ ਉਦੋਂ ਦੀਆਂ ਮੇਰੇ ਘਰਦਿਆਂ ਨੂੰ ਵੀ ਧਮਕੀਆਂ ਆ ਰਹੀਆਂ ਨੇ ਕਿ ਹਾਂ ਵੀ ਸਾਡੇ ਪੈਸੇ ਮੋੜੋ ਜਾਂ ਕੁਛ ਆ। ਕਹਿੰਦੀ ਇਸ ਟਾਈਮ ਕੀ ਆ, ਮੇਰੇ ਕੋਲ ਕੁਛ ਵੀ ਨਹੀਂ ਹੈਗਾ। ਮੇਰੇ ਕੋਲ ਜੋ ਚਾਰ ਪੈਸੇ ਹੈਗੇ ਸੀ ਉਹ ਵੀ ਇਕੱਠੇ ਕਰਕੇ ਅਸੀਂ ਇੱਕ ਅਕਾਊਂਟ ਦੇ ਵਿੱਚ ਸੇਵ ਰੱਖਦੇ ਰਹਿੰਦੇ ਸੀ ਅਤੇ ਹੁਣ ਮੇਰੇ ਕੋਲ ਕੁਛ ਨਹੀਂ ਹੈਗਾ। ਅਤੇ ਹੁਣ ਉਹ ਕਹਿੰਦੀ ਮੈਨੂੰ ਸਮਝ ਨਹੀਂ ਆ ਰਹੀ ਹੈਗੀ ਮੈਂ ਕੀ ਕਰਾਂ। ਜਦੋਂ ਕੁੜੀ ਨੇ ਇਹ ਸਾਰਾ ਕੁਝ ਦੱਸਿਆ ਤਾਂ ਜਗਦੀਪ ਨੇ ਵੀ ਮੁੜ ਕੇ ਕੋਈ ਸਵਾਲ ਨਹੀਂ ਪੁੱਛਿਆ ਅਤੇ ਉਹ ਵੀ ਇੱਕ ਤਰ੍ਹਾਂ ਦਾ ਚੁੱਪਚਾਪ ਰਹਿ ਗਿਆ। ਉਹਨੂੰ ਵੀ ਇਹ ਸੁਣ ਕੇ ਹਰਟ ਹੋਇਆ ਕਿ ਜੋ ਉਹ ਕੁੜੀ ਇੰਡੀਆ ਦੇ ਵਿੱਚ ਜਾਂ ਆਪਣੇ ਘਰਦਿਆਂ ਨਾਲ ਜਾਂ ਆਪਣੇ ਹਸਬੈਂਡ ਨਾਲ ਜੋ ਕੁਛ ਉਹਨੇ ਕੀਤਾ ਤਾਂ ਸ਼ਾਇਦ ਉਹਦੀ ਉਹਨੂੰ ਸਜ਼ਾ ਮਿਲ ਰਹੀ ਹੋਵੇ। ਤਾਂ ਜਗਦੀਪ ਚੁੱਪ ਰਿਹਾ। ਉਹਨੇ ਚੁੱਪ ਕਰਕੇ ਆਪਣੀ ਰਾਈਡ ਡਰਾਈਵ ਕਰਦਾ ਰਿਹਾ ਅਤੇ ਰਾਈਡ ਨੂੰ ਜਿੱਥੇ ਪਹੁੰਚਾਉਣਾ ਸੀ ਨਾਇਗਰਾ ਫਾਲ, ਨਾਇਗਰਾ ਫਾਲ ਰਾਤ ਨੂੰ ਪਹੁੰਚਾਉਣਾ ਸੀ 1-1:30 ਵਜੇ। ਵੀਕ ਡੇਜ਼ ਦਾ ਟਾਈਮ ਸੀ, ਉੱਥੇ ਬਹੁਤ ਠੰਡ ਸੀ, ਬਰਫ਼ ਪਈ ਹੋਈ ਸੀ ਅਤੇ ਗੱਲ ਇਹ ਹੈ ਕਿ ਉਹ ਇੰਨੀ ਰਾਤ ਨੂੰ ਨਾਇਗਰਾ ਫਾਲ ਕਰਨ ਕੀ ਆ ਰਹੀ ਆ। ਪਰ ਜਿਸ ਹਿਸਾਬ ਨਾਲ ਉਹਨੇ ਆਪਣੀ ਸਟੋਰੀ ਦੱਸੀ ਸੀ, ਜਗਦੀਪ ਉਸ ਟਾਈਮ ਉਸ ਨਾਲ ਥੋੜ੍ਹਾ ਜਿਹਾ ਗੁੱਸੇ ਵਿੱਚ ਸੀ ਕਿ ਜਿਹੜਾ ਕੁਛ ਉਸ ਕੁੜੀ ਨੇ ਆਪਣੇ ਹਸਬੈਂਡ ਨਾਲ ਕੀਤਾ ਜਾਂ ਕਿਸੇ ਨਾਲ ਵੀ, ਤਾਂ ਉਹਨੇ ਕੁਛ ਨਹੀਂ ਪੁੱਛਿਆ ਅਤੇ ਉਹਨੂੰ ਉੱਥੇ ਡਰੋਪ ਕਰ ਦਿੱਤਾ। ਕੁੜੀ ਨੇ ਗੱਡੀ ਦੇ ਵਿੱਚੋਂ ਉਤਰ ਕੇ ਇਹ ਗੱਲ ਕਹੀ ਕਿ ਮੇਰਾ ਪਿਛਲੇ 2-3 ਸਾਲ ਤੋਂ ਕੋਈ ਵੀ ਨਹੀਂ ਸੀ, ਪਹਿਲੀ ਵਾਰ ਅੱਜ ਮੈਂ ਕਿਸੇ ਨਾਲ ਕੋਈ ਗੱਲ ਸ਼ੇਅਰ ਕੀਤੀ ਆ, ਮੈਨੂੰ ਥੋੜ੍ਹਾ ਸਕੂਨ ਮਿਲਿਆ। ਜਗਦੀਪ ਨੇ ਓਕੇ ਕਹਿ ਕੇ ਆਪਣੀ ਰਾਈਡ ਕੰਪਲੀਟ ਕੀਤੀ ਅਤੇ ਉੱਥੋਂ ਚੱਲ ਕੇ ਵਾਪਸ ਆ ਗਿਆ। ਜਦੋਂ ਹੀ ਵਾਪਸ ਆ ਰਿਹਾ ਸੀ ਤਾਂ ਉਹਨੇ ਆਪਣੇ ਹੀ ਦੋਸਤ ਜੋ ਉਹ ਵੀ ਰਾਤ ਨੂੰ Uber ਹੀ ਡਰਾਈਵ ਕਰਦਾ ਸੀ, ਉਹਨੂੰ ਕਾਲ ਕੀਤੀ। ਉਹਨੇ ਨੂੰ ਕਾਲ ਕੀਤੀ, ਦੱਸਿਆ ਕਿ ਐਵੇਂ ਦੀ ਕੋਈ ਇੰਸੀਡੈਂਟ ਹੋਇਆ, ਕਿਉਂਕਿ ਜੇ ਤੁਹਾਡੇ ਨਾਲ ਬੈਠ ਕੇ ਕੋਈ ਐਵੇਂ ਦੀ ਗੱਲ ਦੱਸ ਰਿਹਾ ਹੋਵੇ ਅਤੇ ਕੋਈ ਐਵੇਂ ਦਾ ਇੰਸੀਡੈਂਟ ਹੋਇਆ ਹੋਵੇ ਤਾਂ ਉਹ ਗੱਲ ਦਿਲ ਦੇ ਵਿੱਚ ਰਹਿ ਜਾਂਦੀ ਹੈ, ਤਾਂ ਐਂ ਹੁੰਦਾ ਕਿ ਐਟਲੀਸਟ ਮੈਂ ਕਿਸੇ ਹੋਰ ਨਾਲ ਇਸ ਬਾਰੇ ਗੱਲ ਕਰਾਂ ਛੇਤੀ ਛੇਤੀ, ਨਹੀਂ ਤਾਂ ਉਹ ਗੱਲ ਦਿਮਾਗ ਦੇ ਵਿੱਚ ਘੁੰਮਦੀ ਰਹਿੰਦੀ ਆ। ਤਾਂ ਉਹਨੇ ਆਪਣੇ ਦੋਸਤ ਨੂੰ ਕਾਲ ਕੀਤੀ, ਕਾਲ 'ਤੇ ਉਹਨੇ ਇਹ ਗੱਲ ਸਾਰੀ ਦੱਸੀ। ਫਿਰ ਜਦੋਂ ਦੂਸਰੇ ਮੁੰਡੇ ਨੇ ਉਹਨੂੰ ਪੁੱਛਿਆ ਜਗਦੀਪ ਨੂੰ ਕਿ ਤੂੰ ਉਹਨੂੰ ਡਰੋਪ ਕਿੱਥੇ ਕੀਤਾ, ਜਗਦੀਪ ਕਹਿੰਦਾ ਮੈਂ ਉਹਨੂੰ ਨਾਇਗਰਾ ਫਾਲ ਡਰੋਪ ਕਰਕੇ ਆਇਆ। ਉਹ ਕਹਿੰਦਾ ਵੀ ਰਾਤ ਨੂੰ 1:30-2 ਵਜੇ ਤੂੰ ਉਹਨੂੰ ਨਾਇਗਰਾ ਫਾਲਸ 'ਤੇ ਡਰੋਪ ਕਰਕੇ ਆਇਆ, ਉਹ ਵੀ ਵੀਕ ਡੇਜ਼ 'ਤੇ, ਜਦੋਂ ਉੱਥੇ ਕੁਛ ਵੀ ਨਹੀਂ ਹੈਗਾ, ਕੁੜੀ ਇੰਨੀ ਰਾਤ ਨੂੰ ਉੱਥੇ ਕੀ ਕਰਨ ਆਈ ਆ? ਇਹ ਸੋਚ ਕੇ ਦੋਨਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਆਇਆ ਕਿ ਹਾਂ, ਸ਼ਾਇਦ ਉਸ ਕੁੜੀ ਨੇ ਉੱਥੇ ਕੁਛ ਗਲਤ ਤਾਂ ਨਹੀਂ ਕਰਨਾ ਹੈਗਾ ਰਾਤ ਨੂੰ ਆਪਣੀ ਲਾਈਫ ਨਾਲ। ਉਹਨਾਂ ਦੋਨਾਂ ਨੇ ਸੋਚਿਆ ਕਿ ਆਪਾਂ ਇਕੱਠੇ ਉੱਥੇ ਜਾਂਦੇ ਹਾਂ ਅਤੇ ਦੇਖਦੇ ਹਾਂ ਕਿ ਸਭ ਠੀਕ ਤਾਂ ਹੈਗਾ। ਐਵੇਂ ਕਰਦੇ ਕਰਦੇ ਦੋਨੇ ਕੁਛ ਨਾਇਗਰਾ ਫਾਲ ਤੋਂ 7-8 ਮਿੰਟ ਦੂਰ ਸੀ। ਦੋਨਾਂ ਨੇ ਵਾਪਿਸ ਗੱਡੀ ਲਾ ਲਈ ਅਤੇ ਨਾਇਗਰਾ ਫਾਲਸ ਜਿਹੜੀ ਜਿੱਥੇ ਉਸ ਕੁੜੀ ਨੂੰ ਡਰੋਪ ਕੀਤਾ ਸੀ, ਸੇਮ ਲੋਕੇਸ਼ਨ 'ਤੇ ਪਹੁੰਚ ਗਏ। ਉਸ ਤੋਂ ਬਾਅਦ ਲਗਭਗ 1 ਘੰਟਾ ਉਹ ਇੱਧਰ ਉੱਧਰ ਭਾਲਦੇ ਰਹੇ, ਪਰ ਉਹਨਾਂ ਨੂੰ ਉੱਥੇ ਕੋਈ ਨਹੀਂ ਮਿਲਿਆ। ਨਾ ਉਹਨਾਂ ਨੂੰ ਕੋਈ ਕੁੜੀ ਮਿਲੀ, ਨਾ ਉਹਨਾਂ ਨੂੰ ਇਹ ਮਿਲਿਆ ਕਿ ਹਾਂ ਕੋਈ ਤੁਰਦਾ ਫਿਰਦਾ ਇੱਧਰ ਜਾ ਰਿਹਾ। ਸੁੰਨਸਾਨ ਸਭ ਕੁਛ, ਬਹੁਤ ਠੰਡ ਸੀ, ਇੰਨੀ ਕੁ ਜ਼ਿਆਦਾ ਠੰਡ ਸੀ ਕਿ ਉਸ ਟਾਈਮ ਬੰਦਾ ਉੱਥੇ ਫਰੀਜ਼ ਹੋ ਰਿਹਾ ਸੀ। ਉਹਨਾਂ ਦੋਨਾਂ ਨੇ ਹੁਣ ਤੱਕ ਮਤਲਬ ਇਹੀ ਸੋਚਦੇ ਆ ਰਹੇ ਨੇ ਹੈ ਨਾ ਕਿ ਸ਼ਾਇਦ ਉਹਨਾਂ ਤੋਂ ਕੋਈ ਦੇਰੀ ਹੋ ਗਈ। ਉਹਨਾਂ ਨੂੰ ਨਹੀਂ ਪਤਾ ਹੈਗਾ ਉਸ ਕੁੜੀ ਦਾ ਉਸ ਤੋਂ ਬਾਅਦ ਕੀ ਹੋਇਆ। ਸੱਚਮੁੱਚ ਇਹ ਨਾ ਇੱਕ ਦਿਲ ਦਹਿਲਾਉਣ ਵਾਲੀ ਘਟਨਾ, ਆਪਾਂ ਨੂੰ ਨਹੀਂ ਪਤਾ ਕਿ ਉਸ ਕੁੜੀ ਨਾਲ ਕੀ ਹੋਇਆ। ਰੱਬ ਕਰੇ ਉਹ ਬਿਲਕੁਲ ਠੀਕ ਹੋਵੇ, ਉਹਦੀ ਲਾਈਫ ਸੈੱਟ ਹੋ ਗਈ ਹੋਵੇ, ਘਰਦਿਆਂ ਦਾ ਵੀ ਸਾਰਾ ਕੁਛ ਸਹੀ ਹੋ ਗਿਆ ਹੋਵੇ। ਬਟ ਜੋ ਦਿਮਾਗ ਦੇ ਵਿੱਚ ਇੱਕ ਕੁਐਸਚਨ ਆ ਜਿਹੜਾ ਕਿ ਉਹਨਾਂ ਦੋਨਾਂ ਦੇ, ਜਗਦੀਪ ਦੇ ਦਿਮਾਗ ਦੇ ਵਿੱਚ ਹੈਗਾ ਕਿ ਅਸਲ ਦੇ ਵਿੱਚ ਹੋਇਆ ਕੀ ਆ, ਉਹ ਤੋਂ ਗਲਤੀ ਕਿਵੇਂ ਹੋ ਗਈ, ਸ਼ਾਇਦ ਉਹ ਥੋੜ੍ਹਾ ਜਿਹਾ ਹੋਰ ਟਰਾਈ ਕਰ ਲੈਂਦਾ ਜਾਂ ਫਿਰ ਵੇਟ ਕਰ ਲੈਂਦਾ ਕਿ ਹਾਂ ਇਸ ਤੋਂ ਬਾਅਦ ਕੀ ਹੋਊਗਾ, ਇਸ ਤੋਂ ਬਾਅਦ ਕੁੜੀ ਕਿੱਥੇ ਜਾਊਗੀ। ਮਤਲਬ ਪਹਿਲਾਂ ਤਾਂ ਇਹ ਆਪਣੇ ਆਪ ਨੂੰ ਸਹੀ ਨਹੀਂ ਲੱਗਦਾ ਕਿ ਕਿਸੇ ਨੂੰ ਆਪਾਂ ਸਟੋਕ ਕਰੀਏ ਜਾਂ ਫੋਲੋ ਕਰੀਏ ਕਿ ਕੋਈ ਬੰਦਾ ਕੀ ਕਰ ਰਿਹਾ, ਬਟ ਜੋ ਗੱਲਾਂ ਬਾਤਾਂ ਉਸਨੇ ਦੱਸੀਆਂ ਸੀ ਉਸਦੇ ਅਕੋਰਡਿੰਗ ਉਹ ਕੋਈ ਗਲਤ ਸਟੈਪ ਨਾ ਚੱਕ ਲਵੇ। ਬਸ ਇਹੀ ਸਟੋਰੀ ਸੀ ਹੈ ਨਾ ਜਿਹੜੀ ਮੈਂ ਤੁਹਾਨੂੰ ਦੱਸਣੀ ਸੀ। ਇਹ ਇੱਕ ਐਵੇਂ ਦਾ ਇੰਸੀਡੈਂਟ, ਬਹੁਤ ਸਾਰੇ ਐਵੇਂ ਦੇ ਇੰਸੀਡੈਂਟ ਹੁੰਦੇ ਰਹਿੰਦੇ ਨੇ। ਇੱਕ ਤਾਂ ਮੇਰੇ ਨਾਲ ਆਲਰੇਡੀ ਹੋਇਆ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ, ਅਤੇ ਐਵੇਂ ਦੇ ਹੋਰ ਵੀ ਬਹੁਤ ਸਾਰੇ ਇੰਸੀਡੈਂਟ ਹੈਗੇ ਨੇ ਜਿਨ੍ਹਾਂ ਦੀ ਮੈਂ ਸਟੋਰੀ ਤੁਹਾਨੂੰ ਇਸ ਦੇ ਵਿੱਚ ਦੱਸੂੰਗਾ। ਬਾਕੀ ਜੇ ਤੁਹਾਡੇ ਨਾਲ, ਜ਼ਰੂਰੀ ਨਹੀਂ ਕਿ ਉਹ ਕੈਨੇਡਾ ਦੇ ਵਿੱਚ ਹੋਵੇ, ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਰਹਿ ਰਹੇ ਹੋ, ਕੋਈ ਐਵੇਂ ਦਾ ਕੋਈ ਇੰਸੀਡੈਂਟ ਹੋਇਆ ਜਿਹਦੇ ਬਾਰੇ ਤੁਸੀਂ ਦੱਸਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਇੰਸਟਾਗ੍ਰਾਮ 'ਤੇ DM ਕਰਕੇ ਸਾਰੀ ਦੀ ਸਾਰੀ ਸਟੋਰੀ ਜ਼ਰੂਰ ਦੱਸਿਓ। ਤੁਸੀਂ ਚਾਹੁੰਦੇ ਤਾਂ ਅਸੀਂ ਤੁਹਾਨੂੰ ਟੈਗ ਵੀ ਕਰ ਦਾਂਗੇ, ਬਟ ਜਗਦੀਪ ਨੇ ਕਿਹਾ ਕਿ ਮੈਨੂੰ ਟੈਗ ਨਾ ਕੀਤਾ ਜਾਵੇ ਜਾਂ ਫਿਰ ਮੇਰਾ ਕੋਈ ਅਕਾਊਂਟ ਇੰਸਟਾਗ੍ਰਾਮ ਜਾਂ ਕੁਛ ਵੀ ਵੀਡੀਓ ਦੇ ਵਿੱਚ ਨਾ ਦਿੱਤਾ ਜਾਵੇ। ਉਸਨੇ ਸਿਰਫ ਇੱਕ ਅਨੋਨਿਮਸ ਦੇ ਤਰੀਕੇ ਨਾਲ ਆਪਣੀ ਸਟੋਰੀ ਦੱਸੀ। ਜੇ ਤੁਸੀਂ ਐਵੇਂ ਦੀਆਂ ਹੋਰ ਘਟਨਾਵਾਂ ਦੀ ਵੀਡੀਓ ਸੁਣਨੀ ਆ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਅਤੇ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਜੇ ਤੁਸੀਂ ਲਾਈਕ ਜਾਂ ਕਮੈਂਟ ਕਰੋਗੇ ਜਾਂ ਕਮੈਂਟ ਦੇ ਵਿੱਚ ਆਪਣੀ ਸਟੋਰੀ ਦੱਸੋਗੇ ਤਾਂ ਇਹ ਚੈਨਲ ਹੋਰ ਵੀ ਬਹੁਤ ਸਾਰੇ ਲੋਕਾਂ ਕੋਲ ਪਹੁੰਚੂਗਾ। ਅਤੇ ਜੇ ਤੁਹਾਡੇ ਕੋਲ ਵੀ ਕੋਈ ਐਵੇਂ ਦੀ ਸਟੋਰੀ ਹੈਗੀ ਜਿਸ ਦੇ ਬਾਰੇ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ, ਚਾਹੇ ਉਹ ਕਿਸੇ ਵੀ ਕੰਟਰੀ ਦੀ ਹੋਵੇ, ਕਿਸੇ ਵੀ ਸਿਟੀ ਦੀ ਹੋਵੇ, ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਵੀ ਦੱਸ ਸਕਦੇ ਹੋ। ਤੁਸੀਂ ਸਾਨੂੰ ਇੰਸਟਾਗ੍ਰਾਮ ਜਾਂ ਟਿਕਟੋਕ 'ਤੇ ਡਾਇਰੈਕਟ ਮੈਸੇਜ ਕਰਕੇ ਵੀ ਦੱਸ ਸਕਦੇ ਹੋ। ਅਤੇ ਉਸ ਤੋਂ ਬਾਅਦ ਜਾਂਦੇ ਜਾਂਦੇ ਪਹਿਲਾਂ ਤੁਸੀਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੇ ਤੁਸੀਂ ਹੋਰ ਐਵੇਂ ਦੀਆਂ ਵੀਡੀਓਆਂ ਦੇਖਣੀਆਂ ਨੇ ਜਾਂ ਫਿਰ ਐਵੇਂ ਦੀਆਂ ਸਟੋਰੀਆਂ ਸੁਣਨੀਆਂ ਨੇ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਨੇ ਜਿਨ੍ਹਾਂ ਨੇ ਵੀਡੀਓ ਨੂੰ ਇੱਥੇ ਤੱਕ ਦੇਖਿਆ। ਅਤੇ ਜਾਂਦੇ ਜਾਂਦੇ ਕਮੈਂਟ ਦੇ ਵਿੱਚ ਕੋਈ ਇੱਕ ਹਾਰਟ ਜਾਂ ਫਿਰ ਤੁਸੀਂ ਕੀ ਸੋਚਿਆ ਕਿ ਉਸ ਕੁੜੀ ਨਾਲ ਕੀ ਹੋਇਆ ਹੋਵੇਗਾ, ਕਮੈਂਟ ਦੇ ਵਿੱਚ ਲਿਖ ਕੇ ਜ਼ਰੂਰ ਜਾਇਓ। ਕੋਈ ਤੁਹਾਡੀ ਸਲਾਹ ਹੋਵੇ, ਕੋਈ ਸੁਝਾਅ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।